ਪਤਾ ਕੀ ਗੱਲ ਹੋਈ ਹੈ?
ਸੁਖਪਾਲ ਸਿੰਘ ਚਵਾਨੀ ਜੀ ਮੇਰਾ ਨਾਂ।
ਅੱਛਾ ਜੀ।
ਪਹਿਲਾਂ ਜੀ ਇਹਦਾ ਕਤਲ ਹੋ ਗਿਆ ਸੀ 2020 ਚ ਮੁੰਡੇ ਦਾ।
ਅੱਛਾ ਜੀ।
ਉਹ ਚਾਰੇ ਜਾਣੇ ਅੰਦਰ ਆ ਜਿਹਨੇ ਕਤਲ ਕਰਿਆ, ਵੀ ਚਾਰਾਂ ਨੇ ਕਤਲ ਕਰਿਆ, ਉਹ ਚਾਰੇ ਜਾਣੇ ਅੰਦਰ ਬੈਠੇ ਆ, ਸਾਡੇ ਬਾਅਦ ਹੀ ਪਏ ਪਏ ਆ ਜੀ। ਵੀ ਤੁਸੀਂ ਸਾਡਾ ਮੁੰਡਾ ਮਾਰਿਆ ਹੈਗਾ ਜੀ।
ਅੱਛਾ।
ਅਸੀਂ ਨਾ ਮਾਰਨ ਚਾ ਨਾ ਮਰਾਉਣ ਚਾ ਨਾ ਸਾਡਾ ਮਤਲਬ ਵੱਟ ਦਾ ਨਹੀਂ ਰੌਲਾ, ਸਾਡਾ ਕਾਹਦਾ ਰੌਲਾ ਜੀ ਉਹਨਾਂ ਨਾਲ।
ਜਿਨ੍ਹਾਂ ਦੇ ਸੱਟਾਂ ਮਾਰੀਆਂ ਕੌਣ ਨੇ ਤੁਹਾਡੇ ਉਹ?
ਉਹ ਜਿਹਦੀ ਭਾਈ ਹੈ ਜੀ ਮੇਰਾ ਜਸਪਾਲ ਸਿੰਘ।
ਅੱਛਾ, ਜਸਪਾਲ ਸਿੰਘ।
ਹਾਂਜੀ।
ਇਹ ਕਾਰਨ ਕਿ ਕਿੰਨੇ ਕੁ ਲੋਕ ਸੀ, ਕਿੱਥੇ ਇਹ ਘਟਨਾ ਹੋਈ ਹੈ ਤੁਹਾਡਾ ਪਿੰਡ ਕਿਹੜਾ?
ਇਹ ਟਰੱਕ ਯੂਨੀਅਨ ਕੋਲੇ ਹੋਈ ਆ ਜੀ। ਚਾਰੇ ਤਾਂ ਉਹ ਸੀਗੇ, ਇੱਕ ਤਾਂ ਉਹਦੀ ਮੰਜੇ ਦੀ ਮਾਂ ਜੀ, ਇੱਕ ਮੰਜੇ ਦਾ ਪ੍ਰਾਹੁਣਾ ਜੀ, ਇੱਕ ਮੰਜੇ ਦੀ ਭੈਣ ਜੀ, ਇੱਕ ਮੁੰਡਾ ਇਹਨਾਂ ਨੇ ਘਰੇ ਰੱਖਿਆ ਹੋਇਆ ਮਜਬੀ ਸਿੱਖਾਂ ਦਾ ਮੁੰਡਾ ਜੀ, ਉਹਦਾ ਨਾਂ ਉਹ ਜੱਗੇ, ਜੱਗੇ ਦਾ ਮੁੰਡਾ, ਨਾਂ ਨਹੀਂ ਪਤਾ ਜੀ ਕੀ ਆ।
ਅੱਛਾ। ਅੱਛਾ ਜੀ। ਠੀਕ ਹੈ ਜੀ।
ਇੱਕ ਉਹ ਆ ਜੀ ਤੇ 7-8 ਜਾਣੇ ਅਣਪਛਾਤੇ ਆ ਜੀ।
ਅੱਛਾ।
ਉਹਨਾਂ ਦੀ ਸਿਆਣ ਹਜੇ ਮੈਨੂੰ ਕਲੀਅਰ ਹੈ ਨਹੀਂ ਕਿ ਉਹਨੂੰ ਮੈਂ ਆਇਆ ਉਹਨਾਂ ਨੂੰ ਭੱਜ ਗਏ ਸੀ ਜੀ ਉਹ।
ਅੱਛਾ।
ਹਾਂਜੀ।
ਕਤਲ ਕਿਸ ਕਾਰਨ ਹੋਇਆ, ਜਿਹੜੇ ਕਤਲ ਦਾ ਤੁਹਾਡਾ ਨਾਮ ਆ ਰਿਹਾ?
ਉਹ ਕਤਲ ਜੀ ਇਹ ਮੁੰਡੇ ਬੰਨ ਕੇ ਕੁੱਟੇ ਹੋਏ ਸੀਗੇ ਜੀ ਉਹ।
ਅੱਛਾ।
ਜਿਹੜਾ ਨੇ ਕਤਲ ਕਰਿਆ ਉਹ ਅੰਦਰ ਹੀ ਬੈਠੇ, ਉਹ ਤਾਂ ਹੁਣ ਲਲਕਾਰ ਕੇ ਕਹਿੰਦੇ ਵੀ ਅਸੀਂ ਮਾਰਿਆ, ਇਹਨਾਂ ਦਾ ਮਤਲਬ ਹੀ ਨਹੀਂ ਜੀ ਕੋਈ।
ਠੀਕ।
ਉਹ ਹੁਣ ਵੀ ਕਹਿੰਦੇ ਆ ਸ਼ਰੇਆਮ ਜੀ।
ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਜੀ?
ਕੁਛ ਨਹੀਂ ਕਰਿਆ ਜੀ, ਅਸੀਂ ਫੋਨ ਕਰੀ ਗਏ, ਕੋਈ ਨਹੀਂ ਆਇਆ ਜੀ ਹਸਪਤਾਲ 'ਚ। ਅਸੀਂ ਹੱਥ ਬੰਨ ਬੰਨ ਕੇ ਪ੍ਰਾਈਵੇਟ ਗੱਡੀ ਲਿਆਤੀ ਜੀ, ਅਸੀਂ ਪ੍ਰਾਈਵੇਟ ਗੱਡੀ ਦਿੱਤੀ ਹੈ ਜੀ, ਅਸੀਂ ਤਾਂ ਆਪ ਕਰਾ ਕੇ ਲਿਆਤੀ ਹੈ ਕਿਤੋਂ ਮਿੰਨਤਾਂ ਕਰਕੇ ਮੰਗ ਮੰਗ ਕੇ।
ਤੇ ਹਸਪਤਾਲ ਵਾਲਿਆਂ ਨੇ ਕੋਈ ਇਲਾਜ ਨਹੀਂ ਕੀਤਾ ਮੋੜ ਵਾਲਿਆਂ ਨੇ?
ਬਸ ਪੱਟੀਆਂ ਕਰੀਆਂ ਜੀ, ਬੋਤਲ ਉਹਨਾਂ ਤੋਂ ਚੱਲੀ ਨਹੀਂ।
ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਜਸਵੀਰ ਕੌਰ ਆ ਜੀ।
ਕੌਣ ਆ ਜਿਹਦੇ ਸੱਟਾਂ ਮਾਰੀਆਂ ਤੁਹਾਡਾ?
ਮੇਰਾ ਬੇਟਾ ਜੀ।
ਕੀ ਗੱਲ ਹੋਈ ਹੈਗੀ ਇਹ?
ਇਹਨਾਂ ਨੂੰ ਜਿਹਦੀ ਹੱਥ 'ਚ ਬਸ ਬੈਠਾ ਸੀ ਉੱਥੇ ਫੜ ਲਿਆ।
ਅੱਛਾ ਜੀ।
ਹਾਂ, ਗਰਾਰੀਆਂ ਤੇ ਬਾਹਰੋਂ ਬੰਦੇ ਬੁਲਾਏ ਤੇ ਉਹ ਤੀਵੀਂ ਨੇ ਉਸਨੇ।
ਅੱਛਾ ਜੀ।
ਤੇ ਬਸ ਉੱਥੇ ਹੀ ਗਰਾਰੀਆਂ ਵਲੇਟੀਆਂ ਹੁੰਦੀਆਂ ਸਰੀਏ ਦੇ ਪੈਪ ਤੇ ਗਏ।
ਅੱਛਾ ਜੀ। ਅੱਛਾ।
ਤੇ ਉੱਥੇ ਬਸ ਉਹਨਾਂ ਨੇ ਵੜਤਾ।
ਅੱਛਾ ਜੀ।
ਹਾਂ।
ਗੱਲ ਕੀ ਹੈ, ਗੱਲ ਵੱਢਿਆ ਕਾਹਤੋਂ?
ਕੀ ਉਹ ਦੁਸ਼ਮਣੀ ਚ ਵੀ ਸਾਡਾ ਮੁੰਡਾ ਮਾਰਿਆ, ਕਿਹੜਾ ਮੁੰਡਾ ਮਾਰਿਆ, ਉਹ ਉੱਥੇ ਜੇਲ੍ਹ ਚ ਨੇ ਗਿਆ ਤਾਂ।
ਅੱਛਾ ਜੀ।
ਝਾੜ ਨੂੰ ਆਟੇ ਨਾਲ ਪੜੇਥਣ ਲੱਗਿਆ ਗਿਆ।
ਅੱਛਾ ਜੀ।
ਹਾਂ, ਕਿਵੇਂ ਕਹਿੰਦੇ ਆਟੇ ਨਾਲ ਪੜੇਥਣ ਲੱਗ ਗਿਆ।
ਉਹ ਇੰਨਾ ਕੁੱਟਿਆ ਇਹਨੂੰ?
ਹੈਂ, ਉਹਦੇ ਲਈ ਲੱਤਾਂ ਲੁੱਤਾਂ ਬਸ ਚੂਰੇ
ਬਹੁਤ ਜ਼ਿਆਦਾ।
ਦੋਨੇ ਲੱਤਾਂ ਤੋੜਤੀਆਂ?
ਕਰ ਦੋਨੇ ਤੋੜਤੀਆਂ ਜੀ।
ਅੱਛਾ, ਠੀਕ।
ਡਾਕਟਰ ਸਾਹਿਬ, ਇੱਕ ਤੁਹਾਡੇ ਕੋਲ ਮੌੜ ਮੰਡੀ ਤੋਂ ਪੇਸ਼ੈਂਟ ਆਇਆ ਹੈ, ਲੜਾਈ ਹੋਈ ਹੈ ਤੇ ਕੀ ਲੱਗ ਰਿਹਾ ਹੈ, ਉਸ ਦੀ ਹਾਲਤ ਕੀ ਹੈ?
ਸਾਡੇ ਕੋਲ ਦੇਖੋ ਹੁਣੇ ਆਇਆ ਇੱਕ ਮੋੜ ਮੰਡੀ ਤੋਂ ਮਰੀਜ਼, ਦੱਸਣ ਮੁਤਾਬਕ ਇਹਨਾਂ ਦੇ ਲੜਾਈ ਹੋਈ ਹੈ ਉੱਥੇ ਮੋੜ ਮੰਡੀ ਹੀ ਲੜਾਈ ਹੋਈ ਹੈ। ਕੰਡੀਸ਼ਨ ਥੋੜ੍ਹੀ ਮਰੀਜ਼ ਦੀ ਸੀਰੀਅਸ ਜ਼ਿਆਦਾ ਲੱਗ ਰਹੀ ਹੈ, ਸੱਟਾਂ ਜ਼ਿਆਦਾ ਹੈਗੀਆਂ, ਤਾਂ ਇਸ ਲਈ ਜੇ ਆਪਾਂ ਜਾਂਚ ਕਰ ਰਹੇ ਹਾਂ, ਦੇਖ ਰਹੇ ਹਾਂ, ਸਕੈਨ ਕਰਵਾ ਰਹੇ ਹਾਂ, ਉਹ 'ਚ ਜ਼ਿਆਦਾ ਕਲੀਅਰ ਹੋਏਗਾ ਫਿਰ ਵੀ ਇੱਥੇ ਰੱਖਣ ਵਾਲਾ ਕਿ ਅੱਗੇ ਰੈਫਰ ਕਰਨ ਵਾਲਾ।
ਡਾਕਟਰ ਸਾਹਿਬ, ਲੱਤਾਂ ਫ੍ਰੈਕਚਰ ਹੈ?
ਫ੍ਰੈਕਚਰ ਲੱਤ ਫ੍ਰੈਕਚਰ।
ਇਸ ਦੀ ਹੁਣ ਜਿਹੜੀ ਹੈ ਪਹਿਲਾਂ ਐਕਸਰੇ ਤੋਂ ਬਾਅਦ ਇਲਾਜ ਸ਼ੁਰੂ ਹੋਇਆ?
ਹਾਂ, ਮੇਨ ਤਾਂ ਜੇ ਆਪਾਂ ਨੂੰ ਸਸਪੈਕਟ ਹੀ ਹੈ ਤੇ ਜ਼ਿਆਦਾ ਇਲਾਜ ਤਾਂ ਆਪਾਂ ਮੇਨ ਜਿਹੜਾ ਆਪਾਂ ਸੀਟੀ ਸਕੈਨ ਜਾਂ ਐਕਸਰੇ ਕਰਾਵਾਂਗੇ, ਉਸ 'ਚ ਜ਼ਿਆਦਾ ਕਲੀਅਰ ਹੁੰਦਾ ਵੀ ਫ੍ਰੈਕਚਰ ਕਿੰਨਾ ਕੁ ਸੀਰੀਅਸ ਲੱਗ ਤਾਂ ਰਿਹਾ ਹੈ, ਬਾਕੀ ਇੱਕ ਵਾਰ ਆਪਾਂ ਦੇਖਦੇ ਹਾਂ, ਚੰਗੀ ਤਰ੍ਹਾਂ ਪੇਸ਼ੈਂਟ ਨੂੰ ਚੈੱਕ ਨਹੀਂ ਕੀਤਾ, ਚੈੱਕ ਕਰ ਰਹੇ ਹਾਂ ਇੱਕ ਵਾਰੀ।
ਸੀਰੀਅਸ ਲੱਗ ਰਿਹਾ ਹੈ?